Ludhiana ਦੇ ਵਿੱਚ ਮਹਾਕਾਲ ਭੈਰਵ ਅਖਾੜਾ ਤੇ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਦੇ ਵੱਲੋਂ ਸਾਵਨ ਦੇ ਪਵਿੱਤਰ ਮਹੀਨੇ ਤੇ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ 14ਵਾਂ ਵਿਸ਼ਾਲ ਭੰਡਾਰਾ ਤੇ ਸ਼ਿਵ ਵਿਵਾਹ 2 ਅਗਸਤ ਨੂੰ ਸੰਪੰਨ ਹੋਇਆ। ਦੱਸਦੇ ਕਿ ਇਸ ਮੌਕੇ ਜਿੱਥੇ ਅਤੁੱਟ ਲੰਗਰ ਵਿਵਸਥਾ ਕਰਵਾਈ ਗਈ, ਉੱਥੇ ਹੀ ਮਹਾਕਾਲ ਦਾ ਰੁਦਰਾਭਿਸ਼ੇਕ, ਦਿਵਯ ਸ਼ਿੰਗਾਰ ਤੇ ਸ਼ਿਵ ਚਰਚਾ ਵੀ ਕੀਤੀ ਗਈ, ਜਦਕਿ ਮਹਾ ਆਰਤੀ ਰਾਤ ਨੂੰ 12 ਵਜੇ। Ludhiana Live ਦੇ ਲਈ ਸੰਜੇ ਸੇਠ ਦੀ ਰਿਪੋਰਟ।
ਦੇਖੋ, ਜਿਹੜੀ ਸ਼ਿਵਰਾਤਰੀ ਸਾਵਨ ਦੀ ਹੈ, ਦੇਖੋ ਇੰਨੀ ਪਵਿੱਤਰ ਹੈਗੀ ਹੈ। ਦੇਖੋ, ਕੋਈ ਕੋਈ ਭਗਤ ਆਪਣੇ ਕਾਵੜ ਲੈ ਕੇ, ਠੀਕ ਹੈ, ਆਪਣਾ ਕਾਵੜ ਲੈਣ ਜਾਂਦਾ ਜੀ। ਦੇਖੋ, ਇਹ ਹਰਿਦੁਆਰ ਤੋਂ ਜਾਂਦੇ ਜਾਂਦੇ, ਗੰਗੋਤਰੀ ਤੋਂ ਪੈਦਲ ਚੱਲ ਕੇ ਆਉਂਦੇ ਹੈ। ਕਿਉਂ? ਭੋਲੇਨਾਥ ਦਾ ਪ੍ਰੇਮ, ਜਲ ਚੜਾਉਣ ਲਈ। ਦੇਖੋ ਕਿੰਨਾ ਪ੍ਰੇਮ ਹੈ, ਪੈਦਲ ਚੱਲ ਕੇ ਆਉਂਦੇ ਆ। ਦੇਖੋ, ਇਹ ਆਪਣੀ ਜਿਹੜੀ ਭੋਲੇਨਾਥ ਦੀ ਸੁਸਾਇਟੀ ਹੈਗੀ ਹੈ, ਇਹ ਸੁਸਾਇਟੀ ਦੇ ਸਾਰੇ ਸਦੱਸਿਆ ਦੇਖੋ ਕਿੰਨੀ ਕਿੰਨਾ ਕਿੰਨੀ ਕੁ ਖੁਸ਼ੀ ਹੈਗੀ ਉਹਨਾਂ 'ਚ ਕਿ ਭੋਲੇਨਾਥ ਦਾ ਵਿਆਹ, ਜਿਹੜੀ ਸ਼ਿਵਰਾਤਰੀ ਮਨਾਉਣ ਦੇ ਉਤਸਵ ਦੇ। ਔਰ ਉਸ ਤੋਂ ਬਾਅਦ ਜਿਹੜੇ ਭਗਤ ਹੈਗੇ ਆ, ਉਹਨਾਂ 'ਚ ਕਿੰਨਾ ਹੈਗਾ। ਤੁਸੀਂ ਦੇਖੋ, ਜੈ ਜੈਕਾਰ ਹੋ ਰਹੀ ਸੀ ਭੋਲੇਨਾਥ ਦੀ। ਕਿਉਂ ਹੋ ਰਹੀ ਸੀ? ਖੁਸ਼ੀ ਹੈ, ਅੰਦਰ ਖੁਸ਼ੀ ਜ਼ਾਹਿਰ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿ ਉਹ ਮਹਾਕਾਲ ਨਾਲ ਪਿਆਰ ਕਰਦੇ ਆ। ਇਹ ਜਿਹੜੀ ਸ਼ਿਵਰਾਤਰੀ ਹੈਗੀ ਹੈ, ਹੋਰ ਸਭ ਤੋਂ ਗੱਲ ਦੱਸਾਂ, 72 ਸਾਲਾਂ ਬਾਅਦ ਇਹ ਜਿਹੜੀ ਹੁਣ ਸ਼ਿਵਰਾਤਰੀ ਆਈ ਹੈ, ਇਹ ਸਾਵਨ ਦੀ 72 ਸਾਲਾਂ ਬਾਅਦ ਆਈ ਹੈ। ਇਹ ਜਿਹੜਾ ਸੰਯੋਗ ਬਣਿਆ, 72 ਸਾਲਾਂ ਬਾਅਦ ਬਣਿਆ। ਔਰ ਇਹ ਚ ਕਹਿੰਦਾ ਜਿੰਨੇ ਵੀ ਕਿਸੇ ਦੇ ਕਹਿਣ ਦਾ ਮਤਲਬ ਜਿੰਨੇ ਵੀ ਕੇਸ ਪੈਂਡਿੰਗ, ਪ੍ਰਮਾਤਮਾ ਨੇ ਕਹਿੰਦਾ ਜੇ ਖਾਤੇ ਪੈਂਡਿੰਗ ਸਭ ਕਲੀਅਰ ਹੋਏ ਨੇ। ਮਗਰ ਝੁੱਕ ਕੇ ਆਵੇ, ਹੰਕਾਰ ਕੇ ਨਾ ਆਵੇ। ਜੇ ਹੰਕਾਰ ਕੇ ਆਊਗਾ, ਬਾਬਾ ਬਾਹਰ ਕੱਢ ਦੂਗਾ। ਇਹ ਦਰਬਾਰ ਐਸਾ ਹੈ। ਇੱਥੇ ਮੈਂ ਤੁਹਾਡੇ ਸਾਹਮਣੇ ਬੈਠਾ, ਠੀਕ ਹੈ, ਮੈਂ ਬਾਬੇ ਦੇ ਦਰਬਾਰ ਚ ਆਇਆ, ਠੀਕ ਹੈ। ਮੈਨੂੰ ਕਿਸੇ ਦੀ ਕਹਿੰਦਾ ਕੋਈ ਪਰਵਾਹ ਨਹੀਂ। ਕਿਉਂ? ਮੇਰੇ ਨਾਲ ਬੈਠਾ ਡਮਰੂ ਵਾਲਾ। ਮੈਂ ਇੱਧਰ ਦੇਖੋ, ਨਾ ਮੈਂ ਕਰਦਾ, ਨਾ ਮੈਂ ਕਰ ਸਕਦਾ। ਕਿਉਂ? ਕਰਨੇ ਵਾਲੇ ਮਹਾਕਾਲ, ਕਰਾਣੇ ਵਾਲੇ ਮਹਾਕਾਲ ਔਰ ਬੁਲਾਣੇ ਵਾਲੇ ਮਹਾਕਾਲ, ਆਣੇ ਵਾਲੇ ਮਹਾਕਾਲ। ਇਹ ਜਿੰਨੇ ਵੀ ਆਏ ਆ, ਮਹਾਕਾਲ ਹੀ ਆਏ ਆ, ਸਮਝੇ? ਆਪਾਂ ਉਹਨਾਂ ਚਰਨਾਂ ਦਾਸ ਆ ਤੇ ਬਿੰਦਾਸ ਹੈ। ਜੋ ਆਪਾਂ ਉਹਨਾਂ ਚਰਨਾਂ ਤੋਂ ਦੂਰ ਜਾਵਾਂਗੇ, ਸਮਝੇ, ਖੋਟੇ ਹੋ ਜਾਵਾਂਗੇ। ਜੈ ਸ਼ੰਕਰ। ਕਹਿੰਦੇ ਆਪਾਂ ਉਹਦੇ ਚਰਨਾਂ 'ਚ ਰਹੋ, ਮਿਲ ਕੇ ਰਹੋ। ਅੱਜ ਦਾ ਫੰਕਸ਼ਨ ਜਿਹੜਾ ਹੈਗਾ, ਮਹਾਕਾਲ ਜੀ ਨੇ ਕਰਵਾਇਆ, ਸਾਰੀ ਸੰਗਤ ਨੂੰ ਬੁਲਾਇਆ ਔਰ ਸਭ ਨੂੰ ਆਸ਼ੀਰਵਾਦ ਦਿੱਤਾ ਕਿ ਸਦਾ ਹੀ ਸਾਰੇ ਖੁਸ਼ ਰਹੋ। ਹਰ ਹਰ ਮਹਾਦੇਵ।
ਮੈਂ ਸਤਿੰਦਰ ਵਰਮਾ। ਸਭ ਤੋਂ ਪਹਿਲਾਂ ਭੋਲੇਨਾਥ ਜੀ ਦੇ ਸਾਵਨ ਦੇ ਮਹੀਨੇ ਦੀ ਸਮੂਹ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਆਏ ਹੋਏ ਹਾਂ, ਜਿੱਥੇ ਮਨੂ ਸਾਹਿਬ ਵੱਲੋਂ, ਮਨੂ ਭਾਈ ਹੁਣਾਂ ਵੱਲੋਂ ਬਹੁਤ ਵਧੀਆ ਭੋਲੇਨਾਥ ਜੀ ਦਾ ਪ੍ਰੋਗਰਾਮ ਕਰਾਇਆ ਜਾਂ ਜਾਗਰਣ ਕਰਾਇਆ ਜਾ ਰਿਹਾ ਵਿੱਚ। ਉਹਦੇ ਵਿੱਚ ਬਹੁਤ ਹੀ ਵਧੀਆ ਭਵਨ ਸਜਾਇਆ ਗਿਆ ਹੈ, ਬਹੁਤ ਵਧੀਆ ਪਾਰਟੀਆਂ ਆਈਆਂ ਔਰ ਖਾਣ ਪੀਣ ਦਾ ਵਧੀਆ ਅਰੇਂਜਮੈਂਟ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਵਨ ਦੇ ਮਹੀਨੇ ਦੇ ਵਿੱਚ ਅੱਜ ਸਾਰੀ ਸੰਗਤਾਂ ਹਰਿਦੁਆਰ ਤੋਂ ਕਾਵੜ ਲੈ ਲੈ ਕੇ ਵਿਭਿੰਨ ਸ਼ਹਿਰਾਂ ਦੇ ਵਿੱਚੋਂ ਆਪਣੇ ਲੁਧਿਆਣੇ ਸ਼ਹਿਰ ਵਿੱਚ ਵਿਭਿੰਨ ਮੰਦਰਾਂ ਦੇ ਵਿੱਚ ਭੋਲੇਨਾਥ ਦੇ ਸ਼ਿਵਲਿੰਗ ਦੇ ਉੱਪਰ ਗੰਗਾ ਜਲ ਚੜ੍ਹਾ ਕੇ, ਭੋਲੇਨਾਥ ਨੂੰ ਨਮਸਕਾਰ ਕਰਕੇ ਸਾਵਨ ਦੇ ਮਹੀਨੇ ਦੀ ਵਧਾਈਆਂ ਦਿੱਤੀਆਂ। ਤੇ ਇੱਥੇ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਵੀ ਅੱਜ ਸਾਵਨ ਦੇ ਉਪਲਕਸ਼ ਦੇ ਵਿੱਚ ਮਨੂ ਅਰੋੜਾ ਜੀ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਭੋਲੇਨਾਥ ਜੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ। ਅਸੀਂ ਵਧਾਈ ਦੇ ਪਾਤਰ ਦਿੰਦੇ ਹਾਂ ਭੋਲੇ ਮਨੂ ਅਰੋੜਾ ਜੀ ਨੂੰ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ, ਤੇ ਸਮੂਹ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।